ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੀ, ਜਿਸ ਮਾਮਲੇ ਦੇ ਵਿੱਚ ਈਡੀ ਦੀ ਐਂਟਰੀ ਹੋ ਸਕਦੀ ਹੈ, ਤਾਂ CBI ਤੋਂ ਦੱਸਦੇ ਕਿ ਰਿਕਾਰਡ ਮੰਗ ਸਕਦੀ ਹੈ ਈਡੀ। ਤਾਂ ਸੋਰਸਿਸ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ। ਦੱਸਦੇ ਕਿ ਹਰਚਰਨ ਸਿੰਘ ਭੁੱਲਰ ਦੀਆਂ ਜਾਇਦਾਦਾਂ ਦੀ ਜਾਂਚ ਕਰ ਸਕਦੀ ਹੈ ਔਰ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਨੇ ਹਰਚਰਨ ਭੁੱਲਰ। CBI ਨੇ ਦੱਸੀ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕੀਤਾ ਹੋਇਆ ਹੈ। ਵਿਜੀਲੈਂਸ ਵੀ ਇਸ ਮਾਮਲੇ 'ਚ ਕਾਰਵਾਈ ਕਰ ਰਹੀ ਹੈ, CBI ਵੀ ਲਗਾਤਾਰ ਰਿਮਾਂਡ ਤੇ ਲੈ ਕੇ ਪੁੱਛਗਿੱਛ ਕਰ ਰਹੀ ਹੈ। ਤਾਂ ਹੁਣ ਅਜਿਹੇ ਦੇ ਵਿੱਚ ਜਾਣਕਾਰੀ ਆ ਰਹੀ ਹੈ ਕਿ ਈਡੀ ਦੇ ਵੱਲੋਂ ਵੀ ਸ਼ਿਕੰਜਾ ਕੱਸਿਆ ਜਾ ਸਕਦਾ ਹੈ, ਯਾਨੀ ਕਿ ਤਿੰਨੋਂ ਅਹਿਮ ਏਜੰਸੀਆਂ ਦੇ ਵੱਲੋਂ ਇਹ ਜਾਂਚ ਜਿਹੜੀ ਹੈ ਉਹ ਕਰਨਾ ਸੁਭਾਵਿਕ ਤੌਰ ਤੇ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਿਲਾਂ ਦੇ ਵਿੱਚ ਬੇਹੱਦ ਵਾਧਾ ਹੋ ਸਕਦਾ ਹੈ। ਤਾਂ ਮਨੋਜ ਰਾਠੀ ਜੁੜ ਚੁੱਕੇ ਨੇ ਫੋਨ ਲਾਈਨ ਤੇ। ਮਨੋਜ, ਈਡੀ ਦੀ ਐਂਟਰੀ ਹੋ ਸਕਦੀ ਹੈ ਤਾਂ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਔਰ ਲਗਾਤਾਰ ਖੁਲਾਸੇ ਵੀ ਹੋਣ ਦੀ ਸੰਭਾਵਨਾ।
ਦੇਖੋ ਗੁਰਜੋਤ, ਇਹਦੇ ਵਿੱਚ ਹਰਚਰਨ ਸਿੰਘ ਭੁੱਲਰ ਤੇ ਵਿਚੌਲੀਆ ਦੋਨੋਂ ਇਸ ਵੇਲੇ ਰਿਮਾਂਡ ਤੇ ਨੇ, CBI ਦੇ ਰਿਮਾਂਡ ਤੇ ਨੇ, ਕਿਉਂਕਿ ਰਿਮਾਂਡ ਉਹਨਾਂ ਦਾ ਵਧਾਇਆ ਗਿਆ ਹਰਚਰਨ ਸਿੰਘ ਭੁੱਲਰ ਦਾ ਪੰਜ ਦਿਨ ਦਾ ਤੇ ਵਿਚੌਲੀਏ ਕ੍ਰਿਸ਼ਨੂ ਦਾ ਚਾਰ ਦਿਨ ਦਾ। ਹੁਣ ਜਿਹੜੀ ਕ੍ਰਿਸ਼ਨੂ ਹੈ, ਜਿਹੜਾ ਵਿਚੌਲੀਆ ਹੈ, ਉਹਦੀ ਜਿਹੜੀ ਫੋਨ ਕਾਲਸ ਨੇ, ਚੈਟਿੰਗ ਨੇ, ਉਹਦੇ ਵਿੱਚ ਕਈ ਚੀਜ਼ਾਂ ਦਾ ਜ਼ਿਕਰ ਹੋਇਆ ਹੈ, ਕਈ ਅਫਸਰਾਂ ਦਾ ਨਾਂ ਸਾਹਮਣੇ ਆਇਆ, ਜਿਹਦੇ ਕਰੀਬ ਕਾਲੀ ਕਰੀਬ ਚਾਲੀ ਤੋਂ ਪੰਜਾਹ ਅਫਸਰਾਂ ਦੇ ਇਸ ਤਰ੍ਹਾਂ ਦੇ ਨੇ ਜੋ ਕਿ ਵਿਚੌਲੀਏ ਦੇ ਸੰਪਰਕ ਦੇ ਵਿੱਚ ਸੀਗੇ ਉਹਨਾਂ ਦੀ ਪ੍ਰਾਪਰਟੀ ਨੂੰ ਲੈ ਕੇ, ਕਿਉਂਕਿ ਦੇਖੋ ਹਰਚਰਨ ਸਿੰਘ ਭੁੱਲਰ ਦੀ ਪ੍ਰਾਪਰਟੀ ਨੂੰ ਲੈ ਕੇ ਕਈ ਥਾਵਾਂ ਤੇ ਰੇਡ ਕੀਤੀ ਗਈ, ਪਟਿਆਲਾ, ਲੁਧਿਆਣਾ, ਕਈ ਵੱਡੇ ਪ੍ਰਾਪਰਟੀ ਡੀਲਰਾਂ ਦੇ ਘਰ ਰੇਡ ਕੀਤੀ ਗਈ। ਉਹਦੇ ਵਿੱਚ ਕਈ ਡਾਕੂਮੈਂਟਸ ਮਿਲੇ ਨੇ ਜੋ ਕਿ ਹਰਚਰਨ ਸਿੰਘ ਭੁੱਲਰ ਦੇ ਨਾਲ ਮੈਚ ਕਰ ਸਕਦੇ ਨੇ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ। ਹੁਣ ਈਡੀ ਦੀ ਐਂਟਰੀ ਹੋ ਸਕਦੀ ਹੈ ਔਰ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਅਗਲੇ ਹਫਤੇ ਈਡੀ ਇਹਦਾ ਪੂਰਾ ਰਿਕਾਰਡ ਜਿਹੜਾ ਹੈ ਉਹ CBI ਤੋਂ ਮੰਗ ਸਕਦੀ ਹੈ, ਯਾਨੀ ਕਿ ਸਿੱਧਾ ਸਿੱਧਾ ਉਹ ਵੀ ਅਫਸਰਾਂ ਤੇ ਗਾਜ ਗਿਰ ਸਕਦੀ ਹੈ ਜਿਨ੍ਹਾਂ ਦੇ ਨਾਂ ਸਾਹਮਣੇ ਆ ਰਹੇ ਨੇ, ਕਿਉਂਕਿ ਉਹਨਾਂ ਦੀ ਵੀ ਇੱਕ ਲਿਸਟ ਤਿਆਰ CBI ਵੱਲੋਂ ਕੀਤੀ ਜਾ ਚੁੱਕੀ ਹੈ। ਔਰ ਈਡੀ ਜਦ ਪੂਰਾ ਰਿਕਾਰਡ ਮੰਗੂਗੀ, ਸਾਰਾ ਰਿਕਾਰਡ ਚੈੱਕ ਕਰਨ ਤੋਂ ਬਾਅਦ ਉਹਨਾਂ ਨੂੰ ਨੋਟਿਸ ਦੇ ਕੇ ਇਨਵੈਸਟੀਗੇਸ਼ਨ 'ਚ ਬੁਲਾ ਸਕਦੀ ਹੈ, ਯਾਨੀ ਕਿ ਜਿਹੜੀ ਜਿਹੜੀ ਪ੍ਰਾਪਰਟੀਆਂ ਹੈ, ਖਾਸ ਤੌਰ ਤੇ ਕਿੱਥੇ ਕਿੱਥੇ ਪ੍ਰਾਪਰਟੀ ਜਿਹੜੀ ਹੈ ਉਹਨਾਂ ਅਫਸਰਾਂ ਦੀ ਹੈ, ਕਿੱਥੇ ਕਿੱਥੇ ਬਣਾਈ ਹੋਈ ਹੈ, ਬੇਨਾਮੀ ਪ੍ਰਾਪਰਟੀ ਦਾ ਵੀ ਜ਼ਿਕਰ ਹੋ ਰਿਹਾ ਹੈ ਕਿ ਕਿਸੇ ਹੋਰ ਦੇ ਨਾਂ ਤੇ ਪ੍ਰਾਪਰਟੀ ਲੈ ਕੇ ਛੱਡਤੀ, ਔਰ ਵੱਡੇ ਪ੍ਰਾਈਮ ਲੋਕੇਸ਼ਨ ਤੇ ਪ੍ਰਾਪਰਟੀ ਦਾ ਜ਼ਿਕਰ ਸਾਹਮਣੇ ਆ ਰਿਹਾ ਹੈ ਕਿ ਕਿਉਂਕਿ ਦੇਖੋ ਇੱਕ ਲਗਾਤਾਰ ਇਹਦੇ ਵਿੱਚ ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ, ਤਾਂ ਕਿਤੇ ਨਾ ਕਿਤੇ ਹੁਣ ਮੁਸ਼ਕਿਲਾਂ ਉਹਨਾਂ ਅਫਸਰਾਂ ਦੀ ਵੱਧ ਸਕਦੀ ਹੈ ਜਿਹੜੇ ਪੰਜਾਬ ਦੇ ਸੀਨੀਅਰ ਆਫੀਸਰ ਨੇ, ਉਸ ਇਸ ਵੇਲੇ ਖੁਦ ਅਹਿਮ ਪੋਸਟ ਤੇ ਨੇ।
ਜੀ। ਹੂੰ
ਇਹ ਵੀ ਜਾਣਕਾਰੀ ਜਿਹੜੇ ਸੋਰਸਿਸ ਦੇ ਰਹੇ ਹੈ, ਤਾਂ ਕਿਤੇ ਨਾ ਕਿਤੇ ਆਪਣੇ ਆਪ 'ਚ ਵੀ ਇੱਕ ਵੱਡੀ ਗੱਲ ਹੋ ਜਾਂਦੀ ਹੈ, ਕਿਉਂਕਿ ਈਡੀ ਆਪਣੇ ਹਿਸਾਬ ਦੇ ਨਾਲ ਹੁਣ ਸਾਰੀ ਇਨਵੈਸਟੀਗੇਸ਼ਨ ਕਰੂਗੀ, ਉਹਨਾਂ ਨੂੰ ਨੋਟਿਸ ਦੇ ਕੇ ਪੁੱਛਗਿੱਛ ਕਰੂਗੀ ਔਰ ਆਉਣ ਵਾਲੇ ਦਿਨਾਂ 'ਚ ਕਈ ਅਫਸਰ ਇਹਦੇ ਵਿੱਚ ਪੂਰੇ ਨੱਪ ਸਕਦੇ ਨੇ।
ਠੀਕ ਹੈ। ਹੂੰ ਹੂੰ ਜੀ ਜੀ
ਜੀ।
ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ ਮਨੋਜ। ਤਾਂ ਡੀਆਈਜੀ, ਮੁਅੱਤਲ DIG ਭੁੱਲਰ ਦੀਆਂ ਮੁਸ਼ਕਿਲਾਂ ਹੋਰ ਵੱਧ ਸਕਦੀਆਂ। ਅੱਗੇ ਵਧਾਂਗੇ ਤਾਂ ਅੱਜ ਤਰਨਤਾਰਨ ਜ਼ਿਮਨੀ ਚੋਣ ਦੇ ਲਈ ਪ੍ਰਚਾਰ ਦਾ ਆਖਰੀ ਦਿਨ ਹੈ ਔਰ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ ਇਸ ਜ਼ਿਮਨੀ ਚੋਣ। ਲਗਾਤਾਰ ਸਾਰੀਆਂ ਪਾਰਟੀਆਂ ਨੇ ਜਿਹੜੀ ਪੂਰੀ ਤਾਕਤ ਹੈ ਉਹ ਝੋਕੀ ਹੋਈ ਹੈ। ਅੱਜ ਸ਼ਾਮ ਨੂੰ ਪੰਜ ਵਜੇ ਦੱਸ ਦਈਏ ਕਿ ਚੋਣ ਪ੍ਰਚਾਰ ਥੰਮ ਜਾਵੇਗਾ ਔਰ ਸਾਰੀਆਂ ਪਾਰਟੀਆਂ।